ਇਹ ਕੋਈ ਇਹ ਨਹੀਂ ਵੀ ਅਸੀਂ ਗਿਣਤੀ ਵਧਾਉਣੀ ਆ, ਇਹ ਤਾਂ ਲੋਕਾਂ ਨੂੰ ਮੈਂਬਰ ਬਣਾਉਣਾ, ਜਿਹੜੇ ਦਿਲੋਂ ਮੈਂਬਰ ਬਣਨਾ ਚਾਹੁੰਦੇ ਆ, ਜਿਹੜੇ ਪਿਛਲੇ ਸਮੇਂ 'ਚ ਕਈ ਕਾਰਨਾਂ ਕਰਕੇ ਨਾਰਾਜ਼ ਹੋ ਗਏ ਸੀ akali dal ਤੋਂ। ਅੱਜ ਉਹ ਪਰਿਵਾਰ ਸਾਰੇ ਅਸੀਂ ਪਿੰਡ-ਪਿੰਡ ਸ਼ੁਰੂ ਕੀਤੀ ਹੋਈ ਹੈ ਭਰਤੀ, ਬਹੁਤ ਵੱਡਾ ਸਹਿਯੋਗ ਮਿਲ ਰਿਹਾ। ਸੋ ਇਸ ਲਈ ਇੱਕ ਖਾਸ ਤੌਰ ਤੇ ਸੰਗਰੂਰ ਦੀ ਧਰਤੀ ਤੋਂ ਇੱਕ ਲਹਿਰ ਆ ਜਿਹੜੀ ਹਰ ਲਹਿਰ ਇੱਥੋਂ ਸ਼ੁਰੂ ਹੁੰਦੀ ਰਹੀ ਆ, ਤੇ ਮੈਨੂੰ ਲੱਗਦਾ ਇਹ ਭਰਤੀ ਦੀ ਲਹਿਰ akali dal ਨੂੰ ਮੁੜ ਸੁਰਜੀਤ ਕਰਨ ਦੀ ਲਹਿਰ ਆ ਜਿਹੜੀ ਇਸ ਧਰਤੀ ਤੋਂ ਸ਼ੁਰੂ ਹੋਊਗੀ। ਨਹੀਂ, ਹਜੇ ਤਾਂ ਜਿਮਨੀ ਚੋਣ, ਹਜੇ ਤਾਂ ਅਸੀਂ ਪਾਰਟੀ ਦਾ, ਅਸੀਂ ਤਾਂ ਭਰਤੀ ਸ਼ੁਰੂ ਕਰ ਰਹੇ ਹਾਂ। ਹਜੇ ਤਾਂ ਭਰਤੀ ਹੋਊਗਾ, ਪਾਰਟੀ ਦਾ ਦੁਬਾਰਾ ਢਾਂਚਾ ਬਣੂਗਾ, ਉਹਦੇ ਤੇ ਅਸੀਂ ਸਾਰੇ ਵਿਚਾਰ ਕਰਾਂਗੇ। ਜੋ ਨਹੀਂ ਹਜੇ ਉਹਦੇ ਬਾਰੇ ਵਿਚਾਰ ਕਰਾਂਗੇ। ਦੇਖੋ, ਇਹ ਤਾਂ ਲੋੜ ਹੀ ਨਹੀਂ ਸੀ ਨਾ ਅਪੀਲਾਂ ਕਰਨ ਦੀ। ਜੇ ਪਹਿਲਾਂ ਹੀ ਇਹ ਜਿਹੜਾ ਹੁਕਮਨਾਮਾ ਇੰਨ ਬਿਨ ਲਾਗੂ ਹੋ ਜਾਂਦਾ, ਇਸੇ ਕਮੇਟੀ ਤੋਂ ਭਰਤੀ ਜੇ ਹੋ ਜਾਂਦੀ ਤਾਂ akali dal ਦੀ ਮਜ਼ਬੂਤੀ ਹੋਣੀ ਸੀ। akali dal ਦਾ ਕੀ ਨੁਕਸਾਨ ਸੀ? ਸ਼ਾਇਦ ਉਹੀ ਲੀਡਰ ਦੁਬਾਰਾ ਅੱਗੇ ਆ ਜਾਂਦੇ ਤਾਂ ਡੈਲੀਗੇਟਸ ਨੇ ਚੁਣਨਾ ਸੀ ਨਾ, ਪਰ ਉਹਦੇ ਵਿੱਚ ਵੀ ਇੰਨੇ ਕੁ ਲੋਕਾਂ ਨੇ ਨਾਲ ਜੁੜਨਾ ਸੀ। ਆ ਜਿਹੜੀ ਇਹਨਾਂ ਨੇ ਬੋਗਸ ਭਰਤੀ ਕੀਤੀ, ਉਹਦੀ ਲੋੜ ਹੀ ਨਹੀਂ ਪੈਣੀ ਸੀ। ਆਰਗੈਨਿਕ ਹੋਣੀ ਸੀ, ਪਾਰਦਰਸ਼ੀ ਭਰਤੀ ਹੋਣੀ ਸੀ, ਪਿੰਡ ਪਿੰਡ ਜਾ ਕੇ ਹੋਣੀ ਸੀ ਤੇ ਲਹਿਰ ਉੱਥੋਂ ਹੀ ਬਣ ਜਾਣੀ ਸੀਗੀ। ਸੋ ਪਤਾ ਨਹੀਂ ਕੀ ਇਹਨਾਂ ਦੀ ਸੋਚ ਹੈ ਜਾਂ ਕੌਣ ਸਲਾਹ ਦਿੰਦਾ। ਚਲੋ ਤਾਂ ਉਹਨਾਂ ਦੀ ਮਰਜ਼ੀ ਆ, ਹੁਣ ਅਸੀਂ ਤਾਂ ਆਪਦੀ ਜੋ ਡਿਊਟੀ ਲੱਗੀ ਆ ਉਹ ਪੂਰੀ ਤਨਦੇਹੀ ਨਾਲ ਨਿਭਾ ਰਹੇ ਹਾਂ। ਦੇਖੋ, ਸਾਨੂੰ 6 ਮਹੀਨੇ ਦਾ ਸਮਾਂ ਮਿਲਿਆ ਸੀ ਜਥੇਦਾਰ ਸਿੰਘ ਸਾਹਿਬਾਨ ਵੱਲੋਂ, 3 ਮਹੀਨੇ ਦਾ ਸ਼ੁਰੂ ਹੀ ਨਹੀਂ ਹੋਈ, ਸਾਡੇ ਕੋਲ ਤਕਰੀਬਨ 3 ਮਹੀਨੇ ਦਾ ਸਮਾਂ। ਹੁਣ ਟੀਚਾ ਤਾਂ ਵੀ ਇਹ 'ਚ ਗਿਣਤੀ ਵਧਾਉਣ ਦਾ ਕੰਮ ਨਹੀਂ ਹੈਗਾ, ਗੱਲ ਤਾਂ ਵੀ ਆਰਗੈਨਿਕ ਹੋਵੇ, ਸਹੀ ਹੋਵੇ, ਪਾਰਦਰਸ਼ੀ ਹੋਵੇ। ਹਰ ਬੰਦਾ ਜਿਹੜਾ ਸਹਿਮਤ ਆ ਮੈਂਬਰ, ਜਿਹਦਾ I card ਸਾਡੇ ਕੋਲ ਆ ਜਾਂਦਾ, ਆਧਾਰ ਕਾਰਡ ਆ ਜਾਂਦਾ, ਉਹ ਮੈਂਬਰ ਬਣੂਗਾ। ਇਹ ਤਾਂ ਲੋਕਾਂ 'ਚ ਪਤਾ ਨਹੀਂ ਕਿੱਥੇ ਤੱਕ ਪਹੁੰਚ ਜਾਣੀ ਆ। ਯਾਨੀ ਕਿ ਇਹ ਕੋਈ ਇਹ ਨਹੀਂ ਵੀ ਅਸੀਂ ਗਿਣਤੀ ਵਧਾਉਣੀ ਆ, ਇਹ ਤਾਂ ਲੋਕਾਂ ਨੂੰ ਮੈਂਬਰ ਬਣਾਉਣਾ, ਜਿਹੜੇ ਦਿਲੋਂ ਮੈਂਬਰ ਬਣਨਾ ਚਾਹੁੰਦੇ ਆ, ਜਿਹੜੇ ਪਿਛਲੇ ਸਮੇਂ 'ਚ ਕਈ ਕਾਰਨਾਂ ਕਰਕੇ ਨਾਰਾਜ਼ ਹੋ ਗਏ ਸੀ akali dal ਤੋਂ। ਅੱਜ ਉਹ ਪਰਿਵਾਰ ਸਾਰੇ ਅਸੀਂ ਪਿੰਡ-ਪਿੰਡ ਸ਼ੁਰੂ ਕੀਤੀ ਹੋਈ ਹੈ ਭਰਤੀ, ਬਹੁਤ ਵੱਡਾ ਸਹਿਯੋਗ ਮਿਲ ਰਿਹਾ। ਸੋ ਇਸ ਲਈ ਇੱਕ ਖਾਸ ਤੌਰ ਤੇ ਸੰਗਰੂਰ ਦੀ ਧਰਤੀ ਤੋਂ ਇੱਕ ਲਹਿਰ ਆ ਜਿਹੜੀ ਹਰ ਲਹਿਰ ਇੱਥੋਂ ਸ਼ੁਰੂ ਹੁੰਦੀ ਰਹੀ ਆ, ਤੇ ਮੈਨੂੰ ਲੱਗਦਾ ਇਹ ਭਰਤੀ ਦੀ ਲਹਿਰ akali dal ਨੂੰ ਮੁੜ ਸੁਰਜੀਤ ਕਰਨ ਦੀ ਲਹਿਰ ਆ ਜਿਹੜੀ ਇਸ ਧਰਤੀ ਤੋਂ ਸ਼ੁਰੂ ਹੋਊਗੀ। ਅਸੀਂ ਹਜੇ ਤਾਂ ਜਲੰਧਰ, ਮਲੇਰਕੋਟਲਾ ਤੇ ਸੰਗਰੂਰ, ਇਸ ਤੋਂ ਬਾਅਦ ਸਾਡਾ ਪਟਿਆਲਾ ਰੱਖਿਆ ਹੋਇਆ, ਸਾਰੇ ਜ਼ਿਲ੍ਹਿਆਂ ਜਾਵਾਂਗੇ।
ਅਯਾਲੀ ਸਾਹਿਬ, ਜਿਹੜਾ ਪਰਚੀ ਆ ਉਹਦੇ ਤੇ ਅਕਾਲ ਤਖਤ ਵੀ ਲਿਖਿਆ ਹੋਇਆ akali dal.
ਨਹੀਂ, ਸਾਡੀ ਪਰਚੀ ਤੇ ਹੁਣੇ ਦੇਖੋ ਕਿ ਦੋ ਵਾਰ ਲਿਖਿਆ ਹੋਊਗਾ, ਇੱਕ ਵਾਰ ਵੀ ਨਹੀਂ। ਤੁਸੀਂ ਹੁਣੇ ਪਰਚੀ ਪਹਿਲਾਂ ਚੈੱਕ ਕਰੋ, ਉਹਦੇ ਤੇ ਸ਼੍ਰੋਮਣੀ akali dal ਉੱਪਰ ਲਿਖਿਆ ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਥੱਲੇ ਵੀ ਲਿਖਿਆ ਵੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ ਭਰਤੀ ਕਮੇਟੀ ਜਿਹੜੀ 2 ਦਸੰਬਰ ਨੂੰ ਬਣੀ ਸੀ, ਉਹਦੇ ਵੱਲੋਂ ਭਰਤੀ ਸ਼ੁਰੂ ਕੀਤੀ ਜਾ ਰਹੀ ਹੈ।
ਅਯਾਲੀ ਸਾਹਿਬ, ਅੱਜ ਲੌਂਗੋਵਾਲ ਸਾਹਿਬ ਵੀ ਤੁਹਾਡੇ ਨਾਲ ਆਏ ਆ, ਕੋਈ ਹੋਰ ਉਸ ਧੜੇ ਚੋਂ ਆਗੂ ਜਾਂ ਉਹਨਾਂ ਤੋਂ ਨਾਰਾਜ਼ ਹੋਰ ਕੋਈ?
ਧੜਾ ਤਾਂ ਸਾਰੇ ਹੀ ਦੇਖੋ ਸ਼੍ਰੋਮਣੀ akali dal ਦੇ ਸੀਨੀਅਰ ਆਗੂ ਨੇ ਜੀ, ਸਾਰੇ ਹੀ ਸਮਝਦੇ ਆ। ਦੇਖੋ, ਹਰੇਕ ਬੰਦਾ ਸਮਝਦਾ ਕਿ ਸਹੀ ਕੀ ਆ, ਗਲਤ ਕੀ ਆ। ਠੀਕ ਆ, ਮਜਬੂਰੀਆਂ ਹੁੰਦੀਆਂ ਨੇ, ਬਹੁਤ ਸਮੇਂ ਤੋਂ ਕਿਸੇ ਲੀਡਰਸ਼ਿਪ ਦੇ ਨਾਲ ਕੰਮ ਕੀਤਾ ਹੁੰਦਾ, ਉਹੀ ਆ। ਨਹੀਂ, ਜਿਹੜੀ ਜ਼ਮੀਰ ਤਾਂ ਹਰੇਕ ਦੀ ਇਹੀ ਕਹਿੰਦੀ ਹੈ ਵੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਖੜਨਾ, ਪੰਥ ਨਾਲ ਖੜਨਾ, ਸੱਚਾਈ ਤੇ ਖੜਨਾ। ਸੋ ਸਾਰੇ ਹੀ ਆ, ਸਾਰਿਆਂ ਨੇ ਚੱਲ ਪੈਣਾ ਨਾਲ।
ਅਯਾਲੀ ਸਾਹਿਬ, ਭਰਤੀ ਕਰਦੇ ਤੁਸੀਂ, ਜੇ ਗੱਲ ਕਰੀ ਜਾਵੇ ਤਾਂ ਸ਼੍ਰੋਮਣੀ akali dal ਦੀ ਜਿਹੜੀ ਲੀਡਰਸ਼ਿਪ ਹੈ, ਉਹ 65 ਪਲੱਸ ਹੋ ਚੁੱਕੀ ਆ, ਤਾਂ ਤੁਸੀਂ ਮੰਨਦੇ ਹੋ ਕਿ ਇਹਦਾ ਵੱਡਾ ਕਾਰਨ ਹੈ ਕਿ ਦੂਜੀਆਂ ਜਿਹੜੀਆਂ ਪਾਰਟੀਆਂ, ਚਾਹੇ ਕਾਂਗਰਸ ਕਹਿ ਲਈਏ, ਚਾਹੇ ਆਮ ਆਦਮੀ ਪਾਰਟੀ ਹੈ, ਉਹ ਸਭ ਤੋਂ ਜ਼ਿਆਦਾ ਯੰਗ ਚਿਹਰੇ ਨੇ? ਤੇ ਦੂਜਾ ਸਵਾਲ ਹੈ ਕਿ ਸਭ ਤੋਂ ਜਿਹੜਾ ਸ਼੍ਰੋਮਣੀ akali dal ਦੇ ਵਿੱਚ ਅੱਜ ਵੀ ਜੇ ਗੱਲ ਕਰੀਏ ਮਹਿਲਾਵਾਂ ਬਿਲਕੁਲ ਮੰਤਰੀ ਨੇ, ਇਹਦਾ ਕਾਰਨ ਤੁਸੀਂ ਕੀ ਮੰਨਦੇ ਹੋ?
ਦੇਖੋ, ਆਉਣ ਵਾਲੇ ਸਮੇਂ ਸਾਰੀ ਲੀਡਰਸ਼ਿਪ ਬੈਠੀ ਆ, ਜੋ ਵੀ ਅਗਲਾ ਜੋ ਵੀ ਅਸੀਂ ਗਾਈਡਲਾਈਨ ਸੰਵਿਧਾਨ ਲਿਖਿਆ ਜੋ ਦੁਬਾਰਾ ਉਹਦੇ ਵਿੱਚ ਇਸ ਤਰ੍ਹਾਂ ਦੀਆਂ ਸਾਰੀਆਂ ਰਾਏ ਲੈ ਕੇ ਅਸੀਂ ਕੋਈ ਸੋਧਾਂ ਕਰਾਂਗੇ ਤਾਂ ਜੋ ਨੌਜਵਾਨਾਂ ਨੂੰ ਵੱਧ ਤੋਂ ਵੱਧ ਤੇ ਬੀਬੀਆਂ ਨੂੰ ਵੱਧ ਤੋਂ ਵੱਧ ਪ੍ਰਤੀਨਿਧਤਾ ਮਿਲ ਸਕੇ।
ਝੁੰਦਾ ਕਮੇਟੀ ਵੀ ਜਨਤਕ ਕੀਤੀ ਜਾਊਗੀ?
ਉਹ ਤਾਂ ਝੁੰਦਾ ਸਾਹਿਬ ਦੇ ਕੋਲ ਹੀ ਹੈ, ਮਰਜ਼ੀ ਕਰਦੀ ਹੈ ਹੁਣ
ਹਾਂਜੀ ਝੁੰਦਾ ਸਾਹਿਬ, ਜਿਹੜੀ ਤੁਹਾਡੀ ਬਣਾਈ ਸੀ
ਹੈਨਾ।
ਰਿਪੋਰਟ।
ਰਿਪੋਰਟ ਬਣਾਈ ਸੀ, ਉਹ
ਦੇਖੋ, ਜਿਹੜੀ ਝੁੰਦਾ ਕਮੇਟੀ ਦੀ ਰਿਪੋਰਟ ਸੀ, ਉਹ ਨਿਰੋਲ ਸੰਗਤ ਦੀਆਂ ਭਾਵਨਾਵਾਂ ਔਰ ਵਰਕਰਾਂ ਦੀਆਂ ਭਾਵਨਾਵਾਂ ਸੀ, ਜਿਹੜੀਆਂ ਕਲਮਬੰਦ ਕਰਕੇ ਅਸੀਂ ਦਿੱਤੀਆਂ ਪਾਰਟੀ ਲੀਡਰਸ਼ਿਪ ਨੂੰ। ਉਹਦੇ ਚੋਂ ਜਿਹੜੀਆਂ ਅਸਲੀ ਚੀਜ਼ਾਂ ਸੀ, ਜਿਹੜੀਆਂ ਪ੍ਰਭਾਵਿਤ ਕਰਨ ਵਾਲੀਆਂ ਸੀ, ਜਿਹਦੇ ਨਾਲ ਪਾਰਟੀ 'ਚ ਵੱਡੀਆਂ ਤਬਦੀਲੀਆਂ ਆਉਣੀਆਂ ਸੀ, ਉਹ ਨਹੀਂ ਮੰਨੀਆਂ ਗਈਆਂ ਔਰ ਬਾਕੀ ਐਵੇਂ ਥੋੜ੍ਹੀਆਂ ਬਹੁਤੀਆਂ ਗੱਲਾਂ ਜਿਹਨੂੰ ਕਰਕੇ ਲਿਪਾ ਪੋਚੀ ਜਿਹੀ ਕੀਤੀ ਗਈ। ਸੋ ਜੇ ਉਹ ਚੀਜ਼ਾਂ ਮੰਨ ਲਈਆਂ ਜਾਂਦੀਆਂ ਤਾਂ ਅੱਜ ਸ਼੍ਰੋਮਣੀ akali dal ਨੂੰ ਆਹ ਦਿਨ ਨਾ ਦੇਖਣੇ ਪੈਂਦੇ। ਸੋ ਉਹ ਜਿਹੜੀ ਰਿਪੋਰਟ ਆ, ਤਕਰੀਬਨ ਵੈਸੇ ਕਾਫੀ ਰੂਪ ਵਿੱਚ ਨੰਗੀ ਹੋ ਗਈ ਔਰ ਮੈਂ ਸਮਝਦਾ ਉਹ ਜਨਤਕ ਕਰ ਹੀ ਦੇਣੀ ਚਾਹੀਦੀ ਆ। ਉਹਦੇ ਨਾਲ ਪਾਰਟੀ ਦਾ ਫਾਇਦਾ ਹੀ ਹੈ, ਕੋਈ ਨੁਕਸਾਨ ਨਹੀਂ ਹੈ। ਸੋ ਇਹ ਤਾਂ ਉਹਨਾਂ ਨੂੰ ਵੀ ਕਰ ਦੇਣੀ ਚਾਹੀਦੀ ਸੀ। ਉਹ ਕੋਰ ਕਮੇਟੀ ਨੇ ਉਦੋਂ ਇੱਕ ਡਿਸੀਜਨ ਲੈ ਲਿਆ ਸੀ ਤੇ ਚਲੋ ਅਸੀਂ ਕੋਸ਼ਿਸ਼ ਕਰਾਂਗੇ, ਅਸੀਂ ਉਹਦੇ ਤੇ ਵਿਚਾਰ ਕਰਾਂਗੇ ਔਰ ਉਹ ਰਿਪੋਰਟ ਆ ਜਿਹੜੀ, ਉਹਦੇ ਤੇ ਜੇ ਅਮਲ ਹੋ ਜਾਵੇ, ਲਾਗੂ ਹੋ ਜਾਵੇ ਤਾਂ ਪਾਰਟੀ ਮਜ਼ਬੂਤ ਹੀ ਹੋਊਗੀ ਉਹਦੇ ਨਾਲ।
2027 ਨੂੰ ਲੈ ਕੇ ਬਾਕੀ ਪਾਰਟੀਆਂ ਇਸ ਸਮੇਂ ਲਗਾਤਾਰ ਤਿਆਰੀ 'ਚ ਜੁਟ ਚੁੱਕੀਆਂ ਨੇ, ਭਾਵੇਂ ਬੀਜੇਪੀ ਹੋਵੇ ਭਾਵੇਂ ਕਾਂਗਰਸ ਹੈ, ਪਰ ਤੁਸੀਂ ਹੁਣ ਭਵਿੱਖ ਦਾ ਕਿਵੇਂ ਦੇਖ ਰਹੇ ਹੋ akali dal?
ਦੇਖੋ, akali dal ਤਾਂ ਸਿਰਫ ਲੀਡਰਸ਼ਿਪ ਕੰਨੀਓਂ ਮਰ ਰਿਹਾ ਸੀ। akali dal ਤਾਂ ਕਿਤੇ ਗਿਆ ਹੀ ਨਹੀਂ। akali dal ਦੇ ਵਰਕਰ ਅੱਜ ਵੀ ਦੇਖੋ ਤੁਸੀਂ, ਅਕਾਲ ਤਖਤ ਸਾਹਿਬ ਦੇ ਨਾਂ ਤੇ ਕਿੱਡੀ ਵੱਡੀ ਗਿਣਤੀ ਸੰਗਤ ਆਈ ਹੈ। ਪ੍ਰੋਬਲਮ ਸੀ ਲੀਡਰਸ਼ਿਪ ਵੱਲੋਂ। ਸੋ ਨਵੀਂ ਲੀਡਰਸ਼ਿਪ ਸ਼੍ਰੀ ਅਕਾਲ ਤਖਤ ਸਾਹਿਬ ਨੇ ਪ੍ਰਮੋਟ ਕਰਨ ਲਈ ਸਾਨੂੰ ਕਿਹਾ ਔਰ ਉਹ ਜਦੋਂ ਨਵੀਂ ਲੀਡਰਸ਼ਿਪ ਲੋਕਾਂ ਦੇ ਹਾਣ ਦੀ, ਲੋਕਾਂ ਦੇ ਮਾਪਦੰਡਾਂ ਤੇ ਪੂਰਾ ਉਤਰਨ ਵਾਲੀ ਸੰਗਤ ਨੂੰ ਮਿਲ ਗਈ, ਇਹ ਤਾਂ ਇੱਕ ਲਹਿਰ ਬਣੂਗੀ। ਤੁਸੀਂ ਦੇਖੋਗੇ ਕਿ ਜਿਵੇਂ ਝਾੜੂ ਜਿੱਤਿਆ ਸੀ ਨਾ 2022 ਚ, ਉਦੋਂ ਵੀ ਵੱਡੀ ਲਹਿਰ ਆ ਜਿਹੜੀ ਪੰਜਾਬ 'ਚ ਬਣਨ ਜਾ ਰਹੀ ਹੈ, ਤੁਹਾਨੂੰ ਦੇਖਣ ਨੂੰ ਮਿਲੂਗੀ।
ਜਥੇਦਾਰਾਂ ਦੀ ਬਹਾਲੀ ਦੇ ਲਈ ਕੋਈ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਕੋਈ ਵੱਡਾ
ਸਾਡਾ ਇਹ ਏਜੰਡਾ ਹੋਊਗਾ, ਉਹ ਕਰਨ ਨਾ ਕਰਨ, ਸਾਡਾ ਇਹ ਏਜੰਡਾ ਹੋਊਗਾ ਜੇ ਕੋਈ ਕਮੇਟੀ ਰਾਹੀਂ ਸਾਰਾ ਸਿਸਟਮ ਬਣ ਕੇ ਪ੍ਰਧਾਨ ਦੀ ਚੋਣ ਹੁੰਦੀ ਹੈ, ਉਹਦਾ ਪਹਿਲਾ ਏਜੰਡਾ ਹੋਊ ਕਿ ਜਥੇਦਾਰ ਸਾਹਿਬਾਨ ਨੂੰ ਲਾਉਣ ਅਤੇ ਲਾਉਣ ਦਾ ਵਿਧੀ ਵਿਧਾਨ ਆ ਜਿਹੜਾ, ਉਹ ਪ੍ਰੋਪਰ ਤੈਅ ਹੋਵੇ, ਜਿਹੜਾ ਕੌਮ ਔਰ ਪੰਥ ਨੂੰ ਪ੍ਰਵਾਨਿਤ ਹੋਵੇ। ਕੋਈ ਇਹ ਨਹੀਂ ਹੈ ਵੀ ਚੰਦ ਬੰਦੇ ਤਾਂ 11 ਬੰਦੇ ਬਹਿ ਕੇ ਕਦੇ ਜਥੇਦਾਰ ਜੀ, ਜਥੇਦਾਰ ਤਾਂ ਸਾਰੇ ਕੌਮ ਦੇ ਨੇ, ਵਿਦੇਸ਼ਾਂ 'ਚ ਬੈਠਿਆਂ ਦੇ ਵੀ ਨੇ, ਯੂਪੀ ਬਿਹਾਰ 'ਚ ਬੈਠਿਆਂ ਦੇ ਵੀ ਨੇ, ਤਾਮਿਲਨਾਡੂ 'ਚ ਬੈਠਿਆਂ ਦੇ ਵੀ ਨੇ। ਸੋ ਇਹ ਚੰਦ ਬੰਦੇ, 11 ਬੰਦੇ ਉਹਨਾਂ ਨੂੰ ਬਣਾ ਦੇਣ, ਲਾਹ ਦੇਣ, ਇਹ ਪ੍ਰਕਿਰਿਆ ਬੰਦ ਹੋਣੀ ਚਾਹੀਦੀ ਹੈ ਔਰ ਪੰਥ ਪ੍ਰਵਾਨਿਤ ਪ੍ਰੋਗਰਾਮ ਆ ਜਿਹੜਾ ਹੋਣਾ ਚਾਹੀਦਾ।
ਅਯਾਲੀ ਸਾਹਿਬ, ਲੁਧਿਆਣਾ ਤੁਹਾਡਾ ਜ਼ਿਲ੍ਹਾ, ਜਿਮਨੀ ਚੋਣ ਹੋ ਰਹੀ ਹੈ ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਕੀ ਕੋਈ ਵਿਚਾਰ ਹੈ ਚੋਣ ਲੜਨ?
ਨਹੀਂ, ਹਜੇ ਤਾਂ ਜਿਮਨੀ ਚੋਣ, ਹਜੇ ਤਾਂ ਅਸੀਂ ਪਾਰਟੀ ਦਾ ਅਸੀਂ ਤਾਂ ਭਰਤੀ ਸ਼ੁਰੂ ਕਰ ਰਹੇ ਹਾਂ। ਹਜੇ ਤਾਂ ਭਰਤੀ ਹੋਊਗਾ, ਪਾਰਟੀ ਦਾ ਦੁਬਾਰਾ ਢਾਂਚਾ ਬਣੂਗਾ, ਉਹਦੇ ਤੇ ਅਸੀਂ ਸਾਰੇ ਵਿਚਾਰ ਕਰਾਂਗੇ। ਜੋ ਨਹੀਂ, ਹਜੇ ਉਹਦੇ ਬਾਰੇ ਵਿਚਾਰ ਕਰਾਂਗੇ।
ਧਾਮੀ ਸਾਹਿਬ ਨੇ
ਦੇਖੋ, ਇਹ ਤਾਂ ਲੋੜ ਹੀ ਨਹੀਂ ਸੀ ਨਾ ਅਪੀਲਾਂ ਕਰਨ ਦੀ। ਜੇ ਪਹਿਲਾਂ ਹੀ ਇਹ ਜਿਹੜਾ ਹੁਕਮਨਾਮਾ ਇੰਨ ਬਿਨ ਲਾਗੂ ਹੋ ਜਾਂਦਾ, ਇਸੇ ਕਮੇਟੀ ਤੋਂ ਭਰਤੀ ਜੇ ਹੋ ਜਾਂਦੀ ਤਾਂ akali dal ਦੀ ਮਜ਼ਬੂਤੀ ਹੋਣੀ ਸੀ। akali dal ਦਾ ਕੀ ਨੁਕਸਾਨ ਸੀ? ਸ਼ਾਇਦ ਉਹੀ ਲੀਡਰ ਦੁਬਾਰਾ ਅੱਗੇ ਆ ਜਾਂਦੇ ਤਾਂ ਡੈਲੀਗੇਟਸ ਨੇ ਚੁਣਨਾ ਸੀ ਨਾ, ਪਰ ਉਹਦੇ ਵਿੱਚ ਵੀ ਇੰਨੇ ਕੁ ਲੋਕਾਂ ਨੇ ਨਾਲ ਜੁੜਨਾ ਸੀ। ਆ ਜਿਹੜੀ ਇਹਨਾਂ ਨੇ ਬੋਗਸ ਭਰਤੀ ਕੀਤੀ, ਉਹਦੀ ਲੋੜ ਹੀ ਨਹੀਂ ਪੈਣੀ ਸੀ। ਆਰਗੈਨਿਕ ਹੋਣੀ ਸੀ, ਪਾਰਦਰਸ਼ੀ ਭਰਤੀ ਹੋਣੀ ਸੀ, ਪਿੰਡ ਪਿੰਡ ਜਾ ਕੇ ਹੋਣੀ ਸੀ ਤੇ ਲਹਿਰ ਉੱਥੋਂ ਹੀ ਬਣ ਜਾਣੀ ਸੀਗੀ। ਸੋ ਪਤਾ ਨਹੀਂ ਕੀ ਇਹਨਾਂ ਦੀ ਸੋਚ ਹੈ ਜਾਂ ਕੌਣ ਸਲਾਹ ਦਿੰਦਾ। ਚਲੋ, ਤਾਂ ਉਹਨਾਂ ਦੀ ਮਰਜ਼ੀ ਆ। ਹੁਣ ਅਸੀਂ ਤਾਂ ਆਪਦੀ ਜੋ ਡਿਊਟੀ ਲੱਗੀ ਆ, ਉਹ ਪੂਰੀ ਤਨਦੇਹੀ ਨਾਲ ਨਿਭਾ ਰਹੇ ਹਾਂ।
ਧਾਮੀ ਸਾਹਿਬ ਨੇ ਪ੍ਰਧਾਨਗੀ ਦੁਬਾਰਾ ਸੰਭਾਲ ਲਈ।